ਚਲੋ ਪੁੱਤ। ਹਾਂਜੀ।
ਭੈਣ ਕਿੱਥੇ? ਦਰਗਾਹ ਬੜੀ ਵੱਡੀ ਇੱਥੇ ਹੈ ਨਾ?
ਹਾਂਜੀ।
ਧਿਆਨ ਨਾਲ ਪੁੱਤ, ਨਾਲੀ 'ਚ ਨਾ ਡਿੱਗ ਪਈਂ। ਅੱਛਾ, ਆਹ ਘਰ ਹੈ। ਹੋਰ ਜੀ, ਠੀਕ ਠਾਕ ਜੀ? ਲਓ ਜੀ, ਸਤਿ ਸ਼੍ਰੀ ਅਕਾਲ ਜੀ। ਆਹ ਧੀ ਦਾ ਵਿਆਹ ਵਾ? ਹੈਂ? ਕੀ ਨਾਮ ਮੇਰੀ ਧੀ ਦਾ?
ਹਰਨੀਤ ਕੌਰ।
ਹਰਨੀਤ? ਹਾਂਜੀ। ਹਰਨੀਤ ਕੌਰ। ਸਤਿ ਸ਼੍ਰੀ ਅਕਾਲ। ਅੰਦਰ ਆ ਜਾਈਏ?
ਹਾਂਜੀ ਜੀ।
ਹਾਂ, ਅੰਦਰ ਆ ਜਾਈਏ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਾਤਾ, ਸਤਿ ਸ਼੍ਰੀ ਅਕਾਲ। ਕੀ ਹਾਲ, ਠੀਕ ਠਾਕ? ਲਓ ਜੀ। ਆ ਜਾਓ, ਆ ਜਾਓ। ਬੜਾ ਚੰਗਾ ਲੱਗਾ ਤੁਹਾਨੂੰ ਮਿਲ ਕੇ ਸਾਨੂੰ। ਹਾਂਜੀ, ਕਈ ਪਰਿਵਾਰ ਐਸੇ ਹੁੰਦੇ ਆ ਕਿ ਜਿਹਨਾਂ ਨੂੰ ਮਿਲ ਕੇ ਬੜੀ ਖੁਸ਼ੀ ਹੁੰਦੀ।
ਹਾਂਜੀ, ਹਾਂਜੀ।
ਹੈਨਾ? ਇੱਧਰ ਆ। ਹਾਂਜੀ।
ਅਸੀਂ ਤਾਂ ਮਾਂ ਏਦਾਂ ਖੁਸ਼ ਆ ਬੱਚਿਆਂ ਦੇ ਆਉਣ ਜਦੋਂ ਖੁਸ਼ ਆ। ਆਖਿਆ ਬੱਚਿਆਂ ਦੇ ਨਾਲ ਏਦਾਂ ਖੁਸ਼ ਆ।
ਇਹ ਬਸ ਇੰਨੇ ਘਰ ਆ?
ਹਾਂਜੀ।
ਇੱਕ ਕਮਰਾ।
ਆ ਤੇ ਆ ਉੱਤੇ ਹੈਗਾ।
ਤੇ ਉੱਤੇ ਕੁਛ ਹੈਗਾ? ਉੱਤੇ ਕਮਰਾ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਕਮਰਾ। ਹਾਂਜੀ। ਤੇ ਕਿੰਨੇ ਜਣੇ ਇੱਥੇ ਰਹਿੰਦੇ ਆ?
ਇੱਥੇ ਇਹੋ ਜਿਹੇ ਆਪਣਾ ਪਰਿਵਾਰ ਹੀ ਏਦਾਂ ਹੀ ਆਪਣਾ ਬੱਚੇ ਆ।
ਤੇ ਆਹ ਇਹਨਾਂ ਦਾ ਫਾਦਰ?
ਹਾਂਜੀ, ਇਹਨਾਂ ਦਾ ਡੈਡੀ।
ਇਹ 2020 ਦੇ ਵਿੱਚ ਚਲ ਗਏ?
ਹਾਂਜੀ।
2020 ਦੇ ਵਿੱਚ?
ਹਾਂ।
ਇਹ ਤੁਹਾਡਾ ਬੇਟਾ?
ਹਾਂਜੀ, ਵੱਡਾ।
ਤੁਹਾਡੇ ਕਿੰਨੇ ਬੇਟੇ?
ਦੋਵੇਂ ਹੀ।
ਭੈਣੇ, ਅਸੀਂ ਕੋਈ ਛਕਣਾ ਨਹੀਂ ਜੇ। ਆਓ ਮੇਰੀ ਭੈਣ।
ਆਜੋ, ਆਜੋ, ਲੇਟ ਬਹੁਤ ਹੋ ਗਏ ਜੇ, ਆਜੋ।
ਅਸੀਂ ਬਹੁਤ ਲੇਟ ਜੇ। ਇੱਧਰ ਆਓ। ਕੀ ਨਾਂ ਤੇਰਾ?
ਰਾਜਵੀਰ।
ਹੈਂ?
ਰਾਜਵੀਰ।
ਰਾਜਵੀਰ ਸਿੰਘ ਕਿ ਰਾਜਵੀਰ ਕੁਮਾਰ? ਹੈਂ? ਸਿੰਘ?
ਰਾਜਵੀਰ ਸਿੰਘ।
ਰਾਜਵੀਰ ਸਿੰਘ।
ਆਲੂ ਥੋੜਾ ਥੋੜਾ ਪੀ ਲਓ।
ਨਹੀਂ, ਕੋਲਡ ਡਰਿੰਕ ਅਸੀਂ ਪੀਂਦੇ ਨਹੀਂ ਜੀ।
ਅੱਛਾ, ਪਾਣੀ ਲੈ ਦਈਏ ਵੀਰ ਜੀ?
ਹਾਂ, ਨਹੀਂ, ਨਹੀਂ, ਰਹਿਣ।
ਦੀਦੀ ਜੀ, ਤੁਸੀਂ ਪੀ ਲਓ।
ਕੋਲਡ ਡਰਿੰਕ ਇੱਕ ਇੱਕ ਲੈ ਲੈਂਦੇ।
ਪੀ ਲਿਆਇਓ।
ਹਾਂਜੀ।
ਇੱਕ ਲੈ ਲੈਂਦੇ, ਦੋਵੇਂ ਛਕ ਲੈਂਦੇ।
ਅਸੀਂ ਦੋਵੇਂ ਪੀ ਲਾਂਗੇ।
ਹੈ ਨਾ, ਅਸੀਂ ਜੂਠਾ ਛਕ ਲੈਂਦੇ ਇੱਕ ਦੂਜੇ ਦਾ।
ਤੁਸੀਂ ਕਾਹਦੇ ਲਈ ਇੰਨੀ ਖੇਚਲ ਕੀਤੀ ਹੈ?
ਫਿਰ ਕੀ ਖੇਚਲ ਕਰ ਤੇ ਪਤਾ ਨਾ।
ਆ ਤੁਸੀਂ ਬੈਠੋ। ਇਹ ਬੇਟਾ ਹੈ? ਹਾਂ। ਪਤਾ ਕਿਹੜੀ ਕਲਾਸ ਪੜ੍ਹਦਾ?
ਪੜ੍ਹਦਾ ਨਹੀਂ ਹੈ।
ਪੜ੍ਹਦਾ ਨਹੀਂ?
ਇਹ ਜੋ ਇਹਦਾ ਪਾਪਾ ਏਦਾਂ ਆ।
ਤੂੰ ਫੁੱਟਬਾਲ ਤਾਂ ਨਹੀਂ ਖੇਡਦਾ?
ਹਾਂਜੀ, ਖੇਡਦਾ।
ਫੁੱਟਬਾਲ ਖੇਡਦਾ? ਪੱਕਾ ਖੇਡਦਾ? ਪੂਰੀ ਵਧੀਆ ਗੇਮ?
ਖੇਡੀ ਦਾ ਵਾ।
ਖੇਡੀ ਦਾ?
ਹੁਣ ਪਰ ਕੰਮ ਤੇ ਚੱਲ ਜਾਂਦਾ ਵਾ, ਸਲੂਨ ਦੇ ਵਿੱਚ ਝਾੜੂ ਪੋਚਾ ਕਰਦਾ ਵਾ।
ਹੈਂ? ਅੱਛਾ, ਸਲੂਨ ਦੇ ਵਿੱਚ।
ਹਾਂਜੀ।
ਹਾਂ, ਚਲੋ ਵਧੀਆ ਗੱਲ ਆ। ਹੈਂ, ਮੁੰਡਾ ਦਾ ਸਰੀਰ ਫੁੱਟਬਾਲ ਵਾਲਾ।
ਹਾਂਜੀ।
ਹੈਂ, ਚਲੋ।
ਖੇਡੀ ਦਾ ਹੀ।
ਤੇ ਧੀ ਧਿਆਣੀ ਕਿੱਥੇ ਆ? ਆਹ ਧੀ ਧਿਆਣੀ।
ਹਾਂਜੀ।
ਹੈਨਾ? ਆ ਜਾ।
ਹਾਂਜੀ, ਬਹਿ
ਇੱਥੇ ਬਹਿ ਜਾਓ।
ਜਾਓ।
ਤੂੰ ਤਾਂ ਸੂਟ ਬੜਾ ਸੋਹਣਾ ਪਾਇਆ ਵੇ।
ਬਹਿ ਜਾਓ ਮਾਤਾ, ਇੱਥੇ ਤੁਸੀਂ, ਇੱਥੇ ਨਹੀਂ, ਇੱਥੇ ਆਓ, ਇੱਥੇ ਆਓ। ਨਾ, ਨਾ, ਇੱਥੇ ਆਓ ਤੁਸੀਂ, ਤੁਸੀਂ ਇੱਥੇ ਆਓ।
ਪੰਮਣ ਘਰ ਕਰਦੀਆਂ ਨਾ ਫਿਰ ਕੰਮ। ਉਹਨਾਂ ਦੇ ਘਰ ਜਿੰਨੇ ਪੰਮਣ ਕੇ ਆਪਣੇ ਆ ਨਾ, ਅਸੀਂ ਸਾਰੇ ਘਰਾਂ 'ਚ ਕੰਮ ਕਰਦੀਆਂ। ਪਹਿਲਾਂ ਮੈਂ 5 ਵਜੇ ਗੋਹਾ ਸੁੱਟਣ ਜਾਂਦੀ ਆ।
ਤੁਸੀਂ?
ਹਾਂਜੀ। ਅੱਛਾ। ਉਦੋਂ ਬਾਅਦ 'ਚ ਮੈਂ ਡਿਊਟੀ ਜਾਂਦੀ ਹਾਂ ਤੇ ਫਿਰ ਮੈਂ ਆਪਣਾ ਟਾਈਮ ਪਾਸ ਕਰਦੀ।
ਓਏ। ਹਾਂ, ਮੇਰੀ ਭੈਣ। ਗੁਰੂ ਰਾਮਦਾਸ ਨੇ ਭੇਜਿਆ ਕਿ ਨਹੀਂ ਦੱਸੋ? ਭੇਜਿਆ ਨਾ? ਹੈਂ?
ਪਹਿਲੋਂ ਇਹ ਗੋਹਾ ਸੁੱਟਣ ਜਾਂਦੇ?
ਹਾਂਜੀ।
ਫਿਰ ਆਪਣੇ ਕੰਮ ਤੇ ਜਾਂਦੇ ਫਿਰ?
ਹਾਂਜੀ, ਉੱਥੋਂ ਫਿਰ ਮੈਂ 8 ਵਜੇ ਆਉਂਦੀ, ਫਿਰ ਇਹ ਸਾਰੀ ਦਿਹਾੜੀ ਵਿਚਾਰੀਆਂ ਝਾੜੂ ਪੋਚਾ ਕਰਦੀਆਂ।
ਨਹੀਂ, ਸਵੇਰੇ ਕਿੰਨੇ ਵਜੇ ਚਲੇ ਜਾਂਦੇ?
ਸਵੇਰੇ ਮੈਂ 8 ਵਜੇ ਤੇ 5 ਵਜੇ ਪਹਿਲਾਂ ਹੀ ਗੋਹਾ ਸੁੱਟਣ ਜਾਂਦੇ।
8 ਵਜੇ ਚਲੇ, ਸਵੇਰੇ 5 ਵਜੇ ਗੋਹਾ ਸੁੱਟਣ ਜਾਂਦੇ ਜੇ?
ਹਾਂਜੀ।
ਤੇ 8 ਵਜੇ ਫਿਰ ਕੰਮ ਤੇ ਜਾਂਦੇ?
ਹਾਂਜੀ।
ਫਿਰ ਉੱਥੋਂ ਕਿੰਨੇ ਵਜੇ ਆਉਂਦੇ?
ਫਿਰ 8 ਵਜੇ।
12 ਘੰਟੇ ਡਿਊਟੀ?
ਹਾਂਜੀ।
ਤੇ ਫਿਰ ਆ ਕੇ ਫਿਰ ਘਰ ਦਾ ਕੰਮ?
ਹਾਂਜੀ।
ਆਪ ਕੌਣ ਕਰਦਾ?
ਇਹ ਬੇਟੀਆਂ ਕਰਦੀਆਂ ਫਿਰ।
ਕਰਦੀਆਂ ਮੈਂ ਕਿ ਆਪਣੀ।
ਫਿਰ ਇਹ ਝਾੜੂ ਪੋਚਾ ਕਰਕੇ ਆਣ ਕੇ ਫਿਰ ਆਪਣਾ ਘਰ ਦਾ ਕਰਦੀਆਂ।
ਅੱਛਾ, ਇਹ ਮਗਰੋਂ ਕੰਮ ਤੇ ਚਲ ਜਾਂਦੀ।
ਅੱਛਾ, ਇਹ ਵੀ ਘਰਾਂ ਦੇ ਵਿੱਚ ਕੰਮ ਤੇ ਜਾਂਦੀਆਂ?
ਹਾਂ, ਹਾਂਜੀ।
ਕੰਮਾਂ ਜਾਂਦੀਆਂ
ਤੇ
ਇਹ ਵੀ ਜਾਂਦੀ।
ਵਿਚਾਰੀਆਂ।
ਇਹ ਵੀ ਜਾਂਦੀ ਹੈ।
ਇਹ
ਤੇ ਵਿਆਹੀ ਕਿੱਥੇ ਜਾਣਾ?
ਤਰਸਿੱਕੇ।
ਤਰਸਿੱਕਿਆ ਲੱਗ ਗਈ ਹੈ।
ਕੀ ਕਰਦਾ ਮੁੰਡਾ?
ਹਾਂਜੀ, ਮੁੰਡਾ ਹਲਵਾਈ ਆ।
ਹਲਵਾਈ ਹੈ ਤੇ ਰੋਟੀਆਂ ਵਧੀਆ ਵਧੀਆ ਬਣਾ ਕੇ ਖਵਾਊਗਾ।
ਹਾਂਜੀ।
ਹਾਂ, ਰੋਟੀ ਬਣਾਉਣ ਦੀ ਲੋੜ ਨਹੀਂ ਨਾ, ਆਪੇ ਲਾਇਆ ਕਰਨੀ ਹੈ, ਹਨਾ?
ਹੈਂ? ਸਬਜ਼ੀਆਂ ਸਬਜ਼ੀਆਂ, ਵੰਨ ਸਵੰਨੀਆਂ ਸਬਜ਼ੀਆਂ, ਕੜਾਹੀ ਪਨੀਰ, ਸ਼ਾਹੀ ਪਨੀਰ।
ਨਾ।
ਹੈਂ, ਕਿਉਂ ਰੋਂਦੀ ਮੇਰੀ ਮਾਂ? ਕਿਉਂ ਰੋਂਦੀ ਆ? ਰੋਣਾ ਥੋੜੀ ਆਪਾਂ ਹੁਣ। ਹੁਣ ਤੇ ਚੜ੍ਹਦੀ ਕਲਾ ਦੇ ਹੋ ਗਈ ਹੁਣ ਤੇ। ਹੂੰ। ਮੇਰੀ ਮਾਂ, ਮੇਰੀ ਮਾਂ। ਚਲੋ, ਤੇ ਜਿਹੜੇ ਤੁਹਾਡੇ ਜਿਹੜੇ ਦੇਰ ਜੇਠ ਕਿੱਥੇ ਰਹਿੰਦੇ ਆ?
ਉਹ ਗਏ ਵਿਆਹ ਦੇ ਡੱਬੇ ਦੇਣ ਘੱਲਿਆ ਉਹਨਾਂ।
ਇੱਥੇ ਰਹਿੰਦੇ ਹੋ ਵੀ?
ਹਾਂਜੀ, ਉਹ ਵੀ
ਆ ਇੱਥੇ ਹੀ ਆ,
ਇਹ ਇੱਕੋ ਘਰ ਆ?
ਤੈਨੂੰ ਕੋਲ।
ਅੱਛਾ,
ਇੱਕੋ ਹੀ ਘਰ।
ਹਾਂਜੀ।
ਉਹਨਾਂ ਦਾ ਘਰ ਉੱਪਰ, ਤੁਹਾਡਾ ਥੱਲੇ ਆ।
ਹਾਂਜੀ।
ਮੈਂ ਕੀ ਤੁਸੀਂ ਆਪਣੇ ਚਾਰ ਚਾਰ ਬੱਚੇ ਤੁਹਾਡੇ?
ਪੰਜ।
ਪੰਜ ਬੱਚੇ ਇੱਕੋ ਕਮਰੇ 'ਚ ਰਹਿੰਦੇ?
ਹਾਂਜੀ, ਨਹੀਂ, ਉੱਪਰ ਵੀ ਚਲ ਜਾਂਦੇ ਬੱਚੇ, ਉੱਥੇ ਵੀ ਸੌਂ ਜਾਂਦੇ ਆ ਵੀ ਉਹ ਜੇ ਵਿਆਹਿਆ ਨਹੀਂ ਨਾ ਉਹ।
ਉੱਥੇ ਵੀ ਸੌ ਜਾਂਦੇ। ਅੱਛਾ, ਵਿਆਹ ਨਹੀਂ ਅਜੇ। ਠੀਕ
ਹਾਂਜੀ।
ਮੈਂ ਨੀ ਵੀ ਏਦਾਂ ਵੀ ਇਹਨਾਂ ਦੇ ਨਾਲ ਹੀ ਵੀ
ਠੀਕ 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 ਠੀਕ। ਇਹ ਇੱਕ, ਦੋ, ਤਿੰਨ ਤੇ ਚੌਥੀ?
ਹਾਂਜੀ।
ਚੌਥੀ ਬਾਹਰ ਆਵੇ ਆਵੇ ਆ ਗਈ।
ਨਹੀਂ, ਚੌਥੀ ਇੱਕ ਹੋਰ, ਕਿਸੇ ਇੱਕ ਹੋਰ ਹੈਗੀ।
ਤਿੰਨ ਆ, ਦੋ ਕਾਕੇ।
ਉਹ ਕਾਕਾ।
ਅੱਛਾ, ਦੋ ਮੁੰਡੇ ਤੇ ਤਿੰਨ।
ਅੱਛਾ, ਤਿੰਨ ਧੀਆਂ, ਦੋ ਕਾਕੇ।
ਹਾਂ, ਤਿੰਨ ਕੁੜੀਆਂ।
ਹਾਂਜੀ।
ਚਲੋ ਵਧੀਆ ਗੱਲ ਤੇ ਹੈਗੀਆਂ ਸਾਰੀਆਂ, ਮਹਾਰਾਜ ਦੀ ਕਿਰਪਾ ਨਾਲ ਸੁਹੱਪਣ ਦਿੱਤਾ ਰੱਬ ਨੇ।
ਹਾਂਜੀ ਹਾਂਜੀ।
ਹਾਂਜੀ।
ਹੈਂ
ਹਾਂ, ਉਹਦੀ ਅੱਖਾਂ ਵੇ ਕਿੰਨੀਆਂ ਸੋਹਣੀਆਂ ਨਾ।
ਹਾਂਜੀ।
ਹੈਂ, ਬਹੁਤ ਬਹੁਤ ਪਿਆਰੀ ਧੀ ਹੈ। ਮੈਨੂੰ ਇਸ ਤਰ੍ਹਾਂ ਕਿਉਂ ਲੱਗਣ ਦਿਆ ਵਾ ਕਿ ਜਿਸ ਤਰ੍ਹਾਂ ਇਹ ਖਿਡਾਰੀ ਪਰਿਵਾਰ ਹੁੰਦਾ, ਖੇਡਾਂ ਜਿਸ ਤਰ੍ਹਾਂ ਫੁੱਟਬਾਲ ਜਾਂ ਕੋਈ ਨਾ ਕੋਈ ਖੇਡਾਂ ਉਹੋ ਜਿਹੇ ਨਾ।
ਨਹੀਂ, ਇੱਕੋ ਵਾਰੀ ਦੌੜਾਂ 'ਚ ਗਈ ਸੀ।
ਦੌੜਾਂ 'ਚ ਇੱਕੋ ਵਾਰ ਗਈ ਹੈ? ਹੈਂ, ਹਾਂ, ਤਾਂ ਉੱਥੇ ਮੈਂ ਤੈਨੂੰ ਪਛਾਣ ਲਿਆ ਸੀ।
ਫਤਿਹ ਕਰ ਰਹੇ।
ਹੈਂ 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 ਹੈਂ, ਹਾਂ।
ਮੇਰੀ ਗੱਲ ਸੁਣੋ, ਆਪਾਂ ਅੱਜ ਸਮਾਨ ਨਾ ਦੇਈਏ,
ਕਿਉਂ?
ਦੁਬਾਰਾ ਆਵਾਂਗੇ। ਹਜੇ ਇਹਨਾਂ ਦੇ ਦਿਨ ਵੀ ਵਾਧੂ ਪਏ ਵਿਆਹ 'ਚ।
ਅੱਛਾ, ਕਿਸ ਤਰ੍ਹਾਂ ਮਤਲਬ? ਦੱਸ ਦਿਓ, ਖੋਲ ਕੇ ਦੱਸ ਦਿਓ।
ਨਹੀਂ, ਤੁਸੀਂ ਅਜੇ ਰੱਖੋ ਨਾ ਪੈਂਡਿੰਗ, ਦੁਬਾਰਾ ਆਵਾਂਗੇ।
ਹੂੰ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੂੰ। ਅਸੀਂ ਤੁਹਾਨੂੰ ਨਾ, ਸਾਨੂੰ ਨਹੀਂ ਪਤਾ ਤੁਸੀਂ ਇੰਨਾ ਵਧੀਆ ਪਰਿਵਾਰ ਆ।
ਹਾਂਜੀ। ਹਾਂਜੀ।
ਸਾਨੂੰ ਨਹੀਂ ਪਤਾ ਹਨਾ,
ਸਾਨੂੰ ਵੀ ਕਿਸੇ ਨੇ ਕਿਹਾ ਸੀ ਨਾ, ਦੱਸਿਆ ਸੀ,
ਹਾਂਜੀ।
ਤੇ ਅਸੀਂ ਉਸ ਹਿਸਾਬ ਦੀ ਤਿਆਰੀ ਕਰਕੇ ਲਿਆਏ ਅਸੀਂ।
ਤੇ ਅਸੀਂ ਉਸ ਹਿਸਾਬ ਦੀ ਤਿਆਰੀ ਨਹੀਂ ਕਰਕੇ ਆਏ, ਹਨਾ, ਵੀ ਅਸੀਂ ਵਧੀਆ ਤਿਆਰੀ ਨਹੀਂ ਕਰਕੇ ਲਿਆਏ, ਬਹੁਤ ਵਧੀਆ ਨਹੀਂ ਕਰਕੇ ਲਿਆਏ, ਤੇ ਅਸੀਂ ਅੱਜ ਤੁਹਾਨੂੰ ਕੁਝ ਨਹੀਂ ਦੇ ਕੇ ਜਾਣਾ।
ਹਾਂ। ਹਾਂ ਹਾਂ।
ਤੇ ਆਪਾਂ ਦੁਬਾਰਾ ਆਵਾਂਗੇ ਤੇ ਦੁਬਾਰਾ ਮਤਲਬ ਕਿ ਜਿਹੜੇ ਵੀ ਤੁਹਾਡਾ ਜੋ ਵੀ ਸਮਾਨ ਆ, ਉਹ ਤੁਹਾਨੂੰ ਮਤਲਬ ਕਿ ਜ਼ਿਆਦਾ ਦਿਨ ਨਹੀਂ, ਇੱਕ ਦੋ ਦਿਨ ਚ ਹੀ ਦੇ ਕੇ
ਅੱਛਾ। ਅੱਛਾ।
ਠੀਕ ਹੈ ਨਾ, ਕੱਲ
ਜਾਵਾਂਗੇ।
ਠੀਕ ਹੈ।
ਸਾਨੂੰ ਵਿਆਹ ਵਾ।
ਅੱਜ ਤੁਹਾਡੇ ਵਿਆਹ ਨੂੰ ਕਿੰਨੀ ਤਰੀਕ ਹੈ ਵਿਆਹ?
20 ਤਰੀਕ ਤੇ ਮੇਲ ਆ ਤੇ 21 ਤੇ ਬਰਾਤ ਵਾ।
21 ਨੂੰ ਵਿਆਹ ਵਾ ਨਾ? ਅਜੇ ਤੁਹਾਡੇ ਵਾਧੂ ਦਿਨ ਪਏ ਨੇ, ਬਹੁਤ ਦਿਨ ਹੈ ਸਾਡੀ
21 ਨੂੰ ਵਿਆਹ ਨਾ।
ਹਾਂਜੀ।
ਨਜ਼ਰ 'ਚ ਵਾਧੂ ਦਿਨ ਪਏ ਨੇ,
ਹਾਂ
ਹਾਂਜੀ।
ਤੇ ਆਪਾਂ ਇੱਕ ਦੋ ਦਿਨ 'ਚ ਹੀ ਤੁਹਾਨੂੰ ਸਮਾਨ ਵੀ ਦੇ ਜਾਂਗੇ।
ਹਾਂ
ਠੀਕ।
ਠੀਕ ਹੈ?
ਹਾਂ।
ਥੋੜਾ ਜਿਹਾ ਹੈਗਾ ਵਾ, ਥੋੜਾ ਜਿਹਾ ਹੋਰ ਖਰੀਦਣਾ ਪਊਗਾ, ਇੰਨੇ ਕਿੰਨਾ ਸਰਨਾ ਨਹੀਂ ਹੈ।
ਠੀਕ।
ਹੁਣ ਕੀ ਕਰ ਸਕਦੇ ਹੁਣ।
ਏਦਾਂ ਹੀ ਆ, ਕੋਈ ਨੀ, ਕੋਈ ਬਹਾਨਾ ਕਰਦੀ।
ਹਾਂ, ਹਾਂਜੀ।
ਤੇ ਉਹ
ਇਹਦਾ ਚਾਚਾ ਪਹਿਲਾਂ ਕਹਿੰਦਾ ਸੀ ਵੀ ਮੈਂ ਖਰਚਾ ਦਊਂਗਾ, ਬਾਅਦ ਚ ਚਲੋ ਉਹਦਾ ਮਨ ਨਹੀਂ ਬਣਿਆ, ਫਿਰ ਅਸੀਂ ਆਪਣੀ ਮਿਹਨਤ ਕਰਨੀ ਚਾਲੂ ਕਰਤੀ। ਮੇਰਾ ਬੇਟਾ ਨੇ ਤਾਂ ਚੱਲ ਜਾਣਾ ਦਿਹਾੜੀ ਦਿਹੂੜੀ ਆ ਡੀਜਿਆਂ ਡਾਜਿਆਂ ਦੇ ਛੋਟੇ ਹੁੰਦੇ ਨੇ ਜਦੋਂ ਦੇ ਪਾਪਾ ਇਦਾਂ ਏਦਾਂ ਕੀ ਸੀ, ਤੇ ਫਿਰ ਇਦਾਂ ਹੀ ਆਪਣਾ ਘਰ ਚਲਾਉਣਾ ਕਰਤਾ।
ਹੂੰ ਹੂੰ ਹੂੰ।
ਪਵਨ ਘਰੇ ਇਦਾਂ ਹੀ ਕੰਮ ਕੁਮ ਕਰਦਾ।
ਹੁਣ ਵੀਰ ਕਰਦਾ ਤੁਹਾਡਾ ਕੋਈ, ਤੁਹਾਡਾ ਪੁੱਤ ਕਰਦਾ ਕੁਛ?
ਕੰਮ ਤੋਂ ਹੀ ਆਇਆ ਵਾ ਕਿ ਆਹ ਵੇਖੋ ਟਿਫਨ ਉਹਦੇ ਲਿਫਾਫੇ 'ਚ।
ਕੀ ਕੰਮ ਕਰਦਾ? ਅੱਛਾ, ਕੀ ਕੰਮ ਕਰਦਾ?
ਸਲੂਨ ਤੇ ਕਹਿੰਦੇ ਸਫਾਈ ਦਾ।
ਸਲੂਨ ਤੇ
ਸਲੂਨ ਤੇ ਸਲੂਨ ਤੇ ਸਫਾਈ ਕਰਦਾ।
ਪੋਚੇ ਪਾਚੇ ਲਾਉਂਦਾ।
ਸਫਾਈ ਕਰਦਾ ਅਜੇ, ਸਿੱਖ ਰਿਹਾ ਕੰਮ ਅਜੇ ਕੰਮ।
ਹਾਂਜੀ। ਹਾਂ, ਨਹੀਂ ਕੰਮ ਨਹੀਂ ਸਿੱਖਦਾ, ਪਹਿਲਾਂ ਬਸ ਸਫਾਈ ਕਰਦਾ ਵਾ।
ਅੱਛਾ, ਸਫਾਈ। ਅੱਛਾ, ਸਫਾਈ ਕਰਦਾ।
ਹਾਂ,
ਕਿੰਨੇ ਵਜੇ ਜਾਂਦਾ, ਕਿੰਨੇ ਵਜੇ ਜਾਂਦਾ?
ਪਵਨ ਦੀਦੀ ਹੋਣੀ ਆਏ ਵੀ ਆ ਨਾ।
ਇਹ ਸਵੇਰੇ 9:30 ਵਜੇ ਚੱਲ ਜਾਂਦਾ ਵਾ ਤੇ
ਹਾਂ
ਅੱਜ ਆ ਗਏ ਨੀ।
ਉੱਥੋਂ ਇਸ ਵੇਲੇ ਆਉਂਦਾ।
ਹਾਂ
ਹਾਂਜੀ।
ਠੀਕ ਹੈ।
ਹਾਂ।
ਤੇ ਨਾਲ ਚਲੋ ਏਦਾਂ ਹੀ ਰਲ ਮਿਲ ਕੇ ਆਪਣਾ ਘਰ ਚਲਾਈ ਜਾਂਦੇ ਆ।
ਹੂੰ ਹੂੰ
ਬਹੁਤ ਸੋਹਣੇ ਬੱਚੇ ਤੁਹਾਡੇ,
ਹਾਂਜੀ।
ਹੂੰ।
ਬੜੇ ਪਿਆਰੇ ਆ।
ਅੱਖਾਂ ਬੜੀ ਭਰਨੀਆਂ।
ਅੱਖਾਂ ਬਹੁਤ ਸੋਹਣੀਆਂ।
ਪਾਪਾ ਵੀ ਬਹੁਤ ਸੋਹਣਾ ਆਵੇ, ਉਹਦੀ ਬੱਚੇ ਸੋਹਣੇ।
ਹਾਂਜੀ ਹਾਂਜੀ, ਸਹੀ ਗੱਲ, ਮੈਂ ਵੇਖ ਲਿਆ।
ਹਾਂਜੀ।
ਤੁਸੀਂ ਵੀ ਸੋਹਣੇ ਹੋ, ਤੁਸੀਂ ਵੀ ਸੋਹਣੇ ਹੋ।
ਹਾਂ।
ਹਾਂ, ਚਲੋ।
ਕੋਈ ਗੱਲ ਨਹੀਂ।
ਉਹ ਆਪਣੇ ਸੇਮ ਆਪਣੇ ਪਿਓ ਦੀ ਕਾਪੀ ਉਹਦੀ, ਕਾਕੇ ਵੱਡਾ ਜਿਹੜਾ ਨਾ,
ਆਓ ਵੀ ਬਹੁਤ ਸੋਹਣਾ ਮੁੰਡਾ ਵੀ ਬਹੁਤ ਸੋਹਣਾ।
ਆ ਉਹ ਵੀ ਹਾਂ, ਸਹੀ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਉਹ ਵੱਡਾ ਕਾਕਾ ਜੀ ਚਲ ਗਿਆ। ਹਾਂ, ਸੇਮ ਉਹ ਕਾਪੀ ਉਹਦੀ।
ਹਾਂ, ਤੁਹਾਨੂੰ ਉਹਨੂੰ ਉਹਦੇ ਵਿੱਚੋਂ ਤੁਹਾਡਾ ਆਪਣਾ ਪੁੱਤ ਵੇਖਦਾ ਹੋਣਾ ਪੂਰਾ।
ਹਾਂ।
ਹਾਂਜੀ, ਉਹਨਾਂ ਵੀ ਚੰਗੀ ਉਹਨਾਂ ਵਿੱਚ।
ਹਨਾ, ਉਹਦੇ ਵਿੱਚ ਹੀ ਵੇਖਣਾ ਵਾ, ਹਨਾ। ਹਾਂ।
ਪੁੱਤ, ਤੇਰੀ ਕੋਈ ਮੰਗ ਹੈਗੀ ਹੈ, ਕਿਹੜੇ ਕਲਰ ਦਾ ਸੂਟ ਪਾਉਣਾ ਵਿਆਹ ਤੇ?
ਪਿੰਕ ਕਲਰ ਦਾ ਕਹਿੰਦੇ ਹੁੰਦੇ।
ਹਾਂ, ਸਾਲੀਆਂ ਨੂੰ ਪਤਾ ਹੈ, ਕੁੜੀ ਨੂੰ ਨਹੀਂ ਪਤਾ।
ਹੂੰ।
ਪ੍ਰਾਹੁਣੇ ਨਹੀਂ, ਸਾਲੀਆਂ ਨੂੰ ਪਤਾ ਹੈ।
ਨਹੀਂ, ਇਹ ਸਾਨੂੰ ਦੱਸਦੀ ਹੁੰਦੀ ਮੈਂ ਪਿੰਕ।
ਇੱਧਰ ਆ ਨਾ, ਗਾੜੀ ਆ ਮੇਰੇ ਕੋਲ, ਇੱਧਰ ਆ, ਇੱਧਰ ਆ, ਇੱਧਰ ਆ,
ਉਰੀ ਤੇ ਇਹਨਾਂ ਲੱਗ ਗਿਆ, ਅਰੇ ਆ ਜਾ।
ਆ ਜਾ।
ਇੱਥੇ ਆ ਜਾ, ਦਾਦੀ ਲਾਈ ਖੜ ਜਾ। ਹਾਂ। ਅੱਛਾ, ਹੁਣ ਦੱਸ।
ਪਿੰਕ ਕਲਰ ਦਾ ਪਾਉਣਾ ਹੈ, ਠੀਕ ਹੈ, ਜੋ ਉਹਨੇ ਕਹਿ।
ਪਿੰਕ ਪਿੰਕ ਕੇ ਮਜੰਟਾ?
ਨਹੀਂ, ਪਿੰਕ।
ਪਿੰਕ।
ਪਿੰਕ ਕਿਹੜਾ ਪਿੰਕ?
ਜੋ ਵੈਸੇ ਦੀਦੀ ਜੋ ਨਹੀਂ, ਜੋ ਚੱਲਦਾ ਹੋਣਾ ਤੁਸੀਂ ਉਹ ਲਿਆਇਓ, ਇਹ ਨਿਆਣੀਆਂ ਵਾ, ਇਹਨਾਂ ਨਹੀਂ ਵੀ ਸਮਝ ਲੱਗਦੀ।
ਆਹ ਵਾਲਾ ਪਿੰਕ? ਨਹੀਂ, ਉਹਦੀ ਰੀਝ ਜਿਹੜੀ ਹੋਈ।
ਮੇਰੇ ਖਿਆਲ ਦੇ ਵਿੱਚ ਨਹੀਂ, ਪਿੰਕ ਕਰ ਤਾਂ ਪਰ ਉਹਨੂੰ ਫੱਬ ਜਾਣਾ ਉਹਨੂੰ।
ਹਾਂਜੀ।
ਨਹੀਂ, ਪਿੰਕ ਪਿੰਕ ਹੁਣ ਆ ਜਿਸ ਤਰ੍ਹਾਂ ਮੰਮਾ ਨੇ ਕਲਰ ਜਿਹੜਾ ਪਾਇਆ ਵੀ ਪਿੰਕ ਹੁੰਦਾ ਵਾ, ਜਿਹੜਾ ਆ ਲਾਈਟ ਪਿੰਕ ਹੁੰਦਾ ਵਾ, ਇੱਕ ਮਜੈਂਟਾ ਕਲਰ।
ਆਹ ਪਿੰਕ ਵਾ ਨਾ। ਇਹਨੂੰ ਬੇਬੀ ਪਿੰਕ ਕਹਿੰਦੇ ਆ।
ਮੈਂ ਦਿਖਾਉਣੀ ਇਹਨੂੰ ਫੋਟੋ ਦਿਖਾਉਣੀ ਆ।
ਚਾਹ ਬਣਾ।
ਨਹੀਂ ਨਹੀਂ, ਕਿਤੇ ਜਾਇਓ ਨਾ, ਸਾਡੇ ਲਾਗੇ ਹੀ ਖਲੋ ਜਾਓ ਬਸ,
ਨਹੀਂ, ਇੱਥੇ ਖੜ ਜਾਓ, ਇੱਥੇ ਖੜ ਜਾਓ ਇੱਕ ਮਿੰਟ, ਆਪਾਂ ਕੁਛ ਨਹੀਂ ਛਕਣਾ।
ਝਗੜਾ ਕਿਉਂ ਨਹੀਂ ਪੁੱਤ?
ਸਾਡੇ ਲਾਗੇ ਖਲੋ ਜਾਓ ਬਸ।
ਹਾਂਜੀ, ਛਕਦੇ
ਕੀ ਥੋੜ੍ਹੀ ਥੋੜ੍ਹੀ ਚਾਹ।
ਅਸੀਂ ਨਾ ਢਿੱਡ ਬਹੁਤ ਭਰਿਆ ਜੀ।
ਛਕਦੇ ਹਾਂ।
ਆਹ ਵਾਲਾ ਪਿੰਕ ਹੁੰਦਾ ਇੱਕ, ਇਹੀ ਨਾ ਰਾਣੀ ਰੰਗ ਜਿਹਨੂੰ ਕਹਿੰਦੇ।
ਆਹ ਠੀਕ ਹੈ।
ਨਹੀਂ ਨਹੀਂ।
ਪਿੰਕ ਪਿੰਕ ਰੰਗ।
ਹਾਂ, ਕਿਹੜਾ? ਜਾਂ ਫਿਰ ਉਹ ਕੱਪੜਾ ਕੱਢ ਕੇ ਲਿਆਓ ਹੁਣ ਪਿੰਕ ਕਲਰ ਦਾ। ਮੈਨੂੰ ਦੱਸੋ ਕਿਹੜਾ ਪਿੰਕ?
ਦੱਸ ਕਿਹੜਾ ਕਿਹੜੀ ਕਲਰ ਦਾ ਦੱਸ?
ਆਹ ਜਿਹੜੇ ਚੁੰਨੀ ਲਈ ਪਈ ਅਤੀ ਨੇ।
ਨਹੀਂ, ਇਹ ਫਿੱਕਾ ਵਾ।
ਨਹੀਂ, ਫਿੱਕਾ ਹੈ।
ਇਹ ਤੋਂ ਕੱਢ ਦੇ।
ਜਿਹੜਾ ਥੋੜਾ ਡਾਰਕ ਨਹੀਂ ਹੁੰਦਾ ਪਿੰਕ। ਇਹ ਭਰਜਾਈ।
ਕੁਛ ਹੈਗਾ ਉਦਾਂ ਦਾ ਕੱਪੜਾ ਹੈਗਾ ਕੋਈ? ਟਾਕੀ ਟੁਕੀ ਦਿਖਾ ਦਿਓ,
ਨਹੀਂ।
ਨਹੀਂ, ਵੈਸੇ ਨੀਤ ਨਾਭੀ ਕਲਰ ਬਹੁਤ ਸੋਹਣਾ ਲੱਗਦਾ ਦੀਦੀ ਉਹਨੂੰ।
ਅੰਦਾਜ਼ਾ ਹੋ ਜੇ। ਨਹੀਂ, ਕੋਈ ਗੱਲ ਨਹੀਂ, ਮਜ਼ੰਟਾ ਵੀ ਪਾਉਂਦੀਆਂ, ਪਿੰਕ ਵੀ
ਹਾਂ,
ਮੰਟਾ
ਪਾਉਂਦੀਆਂ ਕੁੜੀਆਂ ਅੱਜ ਕੱਲ੍ਹ
ਮਜੰਟਾ
ਆਹ ਸੋਹਣਾ ਲੱਗਦਾ,
ਤਾਂ।
ਸੋਹਣਾ ਵਾ।
ਮੰਟਾ ਵੀ ਆ ਸੋਹਣਾ ਲੱਗਦਾ ਮੰਮੀ।
ਮਿੰਟਾ ਉਸ ਵੇਲੇ ਮੰਨ ਗਈ ਮੰਮੀ ਤੇ ਕਿਹਾ।
ਨਹੀਂ ਪੁੱਤ, ਤੂੰ ਆਪਣੀ ਚੋਇਸ ਦੱਸ।
ਹਾਂ।
ਰੈੱਡ ਚੱਲਦਾ, ਮਜ਼ੰਟਾ ਚੱਲਦਾ ਵਾ, ਮਰੂਨ ਕਲਰ ਚੱਲਦਾ।
ਇਹ ਉਹ ਸੋਹਣਾ ਲੱਗਦਾ ਵਾ, ਉਹ ਚੱਲਦਾ ਪੁੱਤ, ਜੋ ਵਿਆਹਾਂ ਦੇ ਰਿਵਾਜ 'ਚ ਚੱਲਦਾ ਉਹ ਸਹੀ ਲੱਗਦਾ ਵਾ।
ਨਹੀਂ ਜਾ ਇਧਰ।
ਆਏ ਸਲਾਮ।
ਹਾਂ ਹਾਂ।
ਇਹੋ ਜਿਹਾ ਕਲਰ ਤਾਂ ਨਹੀਂ ਹੈ।
ਇਹ ਤੇ ਪੁੱਤ ਪੀਚ ਆ।
ਇਹ ਨਹੀਂ।
ਇਹ ਪੀਚ ਕਲਰ।
ਦੀਦੀ ਇਹਨਾਂ ਦਾ ਕੰਮ।
ਕਾਫੀ ਕਲਰ ਚੱਲਣਾ।
ਕਾਫੀ ਕਾਫੀ ਕਲਰ ਵਿਆਹ ਤੇ ਕੌਣ ਪਾਊਗਾ?
ਹੈ।
ਕਾਫੀ ਨਹੀਂ ਸਹੀ ਪੁੱਤ, ਆ ਇਦਾਂ ਦਾ ਸੀ ਕਿ ਨਾਲ ਸ਼ੋਲ ਹੈ ਨਾ ਇਦਾਂ ਦਾ।
ਕਲਰ ਮੈਂ ਦਿਖਾਉਣੀ, ਇਹਦੇ ਵਿੱਚ ਹੋਣਾ ਕੋਈ ਨਾ ਕੋਈ ਸਾਡੇ ਕੋਲ ਰੰਗ। ਆਹ ਵਾਲਾ।
ਹਾਂਜੀ, ਇਹਦੇ ਵਿੱਚ ਹੀ ਆਂਦੇ।
ਇਹੋ ਹੀ ਰਾਣੀ ਹੁੰਦਾ, ਇਹੋ ਹੀ ਰਾਣੀ ਰੰਗ ਹੁੰਦਾ ਵਾ।
ਇਹੋ ਤਾਂ ਰਾਣੀ ਰੰਗ ਹੈ। ਹਾਂ।
ਲੱਗ ਗਿਆ।
ਇਹ
ਉਹੀ ਮਜੰਟਾ, ਇਹਨੂੰ ਹੀ ਕਹਿੰਦੇ ਆਪਾਂ ਰਾਣੀ ਕਲਰ, ਪਿੰਕ ਕਲਰ। ਠੀਕ ਹੈ, ਠੀਕ ਹੈ, ਲੱਗ ਗਿਆ ਪਤਾ।
ਠੀਕ ਹੈ, ਡਨ ਹੋ ਗਿਆ।
ਆ ਜਿਹੜੀ ਤੈਨੂੰ ਮੈਂ ਵੀਡੀਓ ਦਿਖਾਈ ਨਾ, ਇਹ ਵੀ ਇਹੀ ਕਲਰ ਹੈ, ਪਰ ਇਹ 'ਚ ਡਾਰਕ ਲੱਗਣ ਦਿਆ ਵਾ।
ਇਹੀ ਇਹ ਚ ਉਹ ਸੋਹਣਾ।
ਇਹੋ ਹੀ ਚੱਲਣ ਦੇ ਅੱਜ ਕੱਲ। ਤੇ ਚੂੜਾ ਕਿਦਾਂ ਦਾ ਪਾਉਣਾ, ਪਤਾ ਕੁਛ ਕਿ ਜਦੋਂ
ਹਾਂ, ਉਹ ਹੀ ਸੋਹਣਾ।
ਜਿਹੜਾ ਜਿਹੜਾ ਚੱਲਿਆ ਨਹੀਂ ਹੁਣ, ਜਿਹਦੇ ਅੱਗੇ ਬਾਕੀ ਸਾਰਾ ਸਿੰਪਲ ਹੁੰਦਾ, ਅੱਗੇ ਕੜੇ ਤੇ ਪਿੱਛੇ ਵੀ ਕੜੇ ਹੁੰਦੇ ਆ।
ਉਹੀ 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 ਆਏ, ਪਤਾ ਲੱਗ ਗਿਆ।
ਉਹੀ ਠੀਕ ਆ। ਮੈਂ ਇੱਕ ਮੈਂ ਕੋਈ ਚੂੜੇ ਦਿਖਾਓ।
ਨਹੀਂ, ਇਹਨੂੰ ਨਾ ਇਹਨੂੰ ਫੋਟੋ ਭੇਜ ਦੇਣੀ ਆ। ਹੁਣ ਚਾਰ ਪੰਜ ਚੂੜਿਆਂ ਦੀ ਨਾ ਫੋਟੋ ਭੇਜ ਦੇਣੀ ਆ, ਜਿਹੜਾ ਚੂੜਾ ਪਸੰਦ ਆਊ ਉਹ ਚੂੜਾ ਪਾ ਦਾਂਗੇ ਇਹਨੂੰ।
ਮੈਂ ਤੈਨੂੰ ਦੱਸਦੀ ਆ ਵੇ ਐਦਾਂ
ਨਹੀਂ ਤੇ ਕੋਈ ਨੀ, ਆਪੇ ਤੁਸੀਂ ਪਸੰਦ ਕਰਕੇ ਲੈ ਆਉਣਾ, ਕੋਈ ਗੱਲ ਨਹੀਂ।
ਹਾਂਜੀ।
ਆਹੀ ਨਾ।
ਹਾਂਜੀ।
ਠੀਕ ਹੈ, ਚਲ ਠੀਕ ਹੈ।
ਡਨ ਹੋ ਗਿਆ।
ਆਹ ਤੁਸੀਂ ਆਪਣੀ ਪਸੰਦ ਨਾਲ ਕੋਈ ਨੀ।
ਹੋਰ ਕੁਛ?
ਤੇਰੇ ਇੱਥੇ ਕੀ ਹੋਇਆ ਪੁੱਤ? ਇੱਥੇ
ਇਹ ਛੋਟੇ ਹੁੰਦੇ ਤੇ ਸੱਟ ਲੱਗ ਗਈ।
ਇਹ
ਟਾਂਕੇ ਲੱਗੇ ਸੀ ਨਾ?
ਹਾਂ, ਨਿੱਕੀ ਜਿਹੀ ਸੀ ਤੇ
ਹਾਂ, ਨਿੱਕੀ ਜੀ।
ਤੇ ਉਹ ਮੇਰੀ ਗੱਲ ਸੁਣ, ਉਹ ਜਿਹੜਾ ਵਾ
ਡਿੱਗ ਪਈ ਕੋਠੇ ਤੋਂ।
ਆਏ ਘਰ ਵੀ ਸਾਡਾ ਸੇਵਾ 'ਚ ਹੀ ਬਣਿਆ ਵਾ।
ਅੱਛਾ, ਸੇਵਾ ਚ ਬਣਾਇਆ ਕਿਨੇ?
ਹਾਂਜੀ, ਇਹ ਸੇਵਾ ਬਾਬਾ ਬਲਦੇਵ ਸਿੰਘ ਹੁਣੀ ਹੀ ਇੱਧਰੋਂ ਆਏ ਸੀ ਤੇ ਉੱਥੇ ਮੈਂ ਡਿਊਟੀ ਕਰਦੀ ਸੀ ਹਸਪੀਟਲ, ਤੇ ਸਾਡਾ ਤਾਂ ਬਹੁਤ ਬੁਰਾ ਹਾਲ ਸੀ, ਛੱਤਾਂ ਚੋਂਦੀਆਂ ਹੁੰਦੀਆਂ ਸੀ, ਸੌਣ ਨੂੰ ਜਗ੍ਹਾ ਵੀ ਨਹੀਂ ਲੱਭਦੀ ਹੁੰਦੀ।
ਹਾਂ। ਅੱਛਾ ਅੱਛਾ ਅੱਛਾ। ਹਾਂ ਹਾਂ ਹਾਂ। ਓ ਹੋ ਹੋ ਹੋ।
ਹਾਂਜੀ,
ਤੇ
ਹੂੰ
ਤੇ ਉਹਨਾਂ ਸਾਰਿਆਂ ਨੂੰ ਪਤਾ ਪਮਨ ਉਹਨਾਂ ਨੂੰ ਵੀ
ਉਹ ਤਿਆਰ
ਹੂੰ
ਸਾਡਾ ਸੇਵਾ 'ਚ ਹੀ।
ਕਿੰਨੇ ਕਰਨਾ?
ਹੂੰ।
ਮੇਰੇ ਵੀਰੇ ਦੇ ਸਲੂਨ ਤੇ ਇੱਕ ਪਾਰਲਰ ਆ ਕੁੜੀ, ਉਹ ਕੋ ਕਰ ਹੋਣਾ ਹੈ।
ਉਹਨਾਂ ਪੈਸੇ ਲੈਣੇ ਕਿ ਫ੍ਰੀ ਕਰਨਾ?
ਪਤਾ ਨਹੀਂ।
ਪੈਸੇ ਲੈਣੇ ਉਹਨਾਂ ਤੋਂ, ਪੈਸੇ ਲੈਣੇ।
ਪੁੱਛਿਆ ਨਹੀਂ ਅਜੇ ਉਹਨਾਂ ਦਾ, ਉਹਨਾਂ ਦਾ ਸਲੂਨ ਤੇ ਨਾ।
ਨਹੀਂ, ਜੇ ਤੇ ਹੈਗੀ ਤਿਆਰੀ ਠੀਕ ਹੈ, ਨਹੀਂ ਤੇ ਫਿਰ ਸਾਡੇ ਕੋਲ ਕੁੜੀਆਂ ਬਹੁਤ ਹੁੰਦੀਆਂ ਤਿਆਰ ਕਰਨ।
ਵਿਆਹ ਕਰਨਾ ਕਿੱਥੇ ਆ ਆਪਾਂ?
ਪਤਾ ਨਹੀਂ, ਉਹ ਜਿਹੜੇ ਵੀਰੇ ਨੇ ਤੁਹਾਨੂੰ ਕਿਹਾ ਉਹਨਾਂ ਨੇ ਹੀ ਕਰਨਾ।
ਨਹੀਂ, ਇੱਥੇ ਇਹ ਪਿੰਡ ਨਹੀਂ ਕਰਨਾ?
ਆ ਘਰੇ ਘਰੇ ਆਖਣ
ਪਿੰਡ ਕਹਿੰਦੇ ਗੁਰਦੁਆਰਾ ਸਾਹਿਬ ਸੇਵਾ 'ਚ।
ਗੁਰਦੁਆਰਾ ਸਾਹਿਬ ਕਰਨਾ, ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਗੁਰਦੁਆਰਾ ਸਾਹਿਬ। ਤੇ ਸਾਨੂੰ ਗੁਰਦੁਆਰਾ ਸਾਹਿਬ ਹੀ ਠੀਕ ਹੈ, ਕਿਉਂ ਸਾਡੀ ਜਗ੍ਹਾ ਵੀ ਨਹੀਂ ਹੈਗੀ, ਸਾਡੀ ਜਗ੍ਹਾ ਇੰਨੀ ਆ।
ਹਾਂ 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 ਹਾਂ, ਇੰਨੀ ਜਗ੍ਹਾ।
ਕਿੰਨੇ ਜੀ ਹੁੰਦੇ ਹੋ ਜਾਣੇ ਤੁਹਾਡੇ?
ਹੁਣ ਜੀ ਬਰਾਤ 'ਚ ਤੇ ਅਸੀਂ 11 ਜਾਣੇ ਕਿਹਾ।
ਜੇ ਬਰਾਤ ਚ ਕਿੰਨੇ ਜੀ ਆਉਣੇ ਆ?
11 ਜਣੇ ਗਿਆ।
ਤੁਹਾਡੇ ਆਪਣੇ?
ਆਪਣੇ ਵੀ ਮੇਰੇ ਪੇਕੇ ਆ ਤੇ ਏਦਾਂ ਵਾ ਚਾਚੇ ਚਾਏ ਦੀਆਂ ਬੇਟੀਆਂ ਵਾ, ਤੇ ਇੱਧਰੋਂ ਸਾਡੀ ਇੱਕ ਭੂਆ ਸੱਸ ਆ ਤੇ ਇੱਕ ਚਾਚਾ ਸਹੁਰਾ ਵਾ।
ਹਾਂ। ਹੂੰ ਹੂੰ ਹੂੰ। ਮਤਲਬ 20-25 ਜਣੇ ਤੁਹਾਡੇ ਹੋਣਗੇ।
30 ਜਣੇ ਹੋ ਜਾਣਗੇ।
ਹਾਂ, 20-25 ਹੋ ਜਾਣੇ ਆ।
30
60 ਜਾਣਿਆਂ ਦਾ ਕਿਹਾ ਸੀ ਰੇਜ ਹਾਂ।
ਬਸ ਠੀਕ
ਟੋਟਲ 60 ਜਣੇ ਦੇ ਹੋਣਗੇ।
ਹਾਂ, 60 ਜਾਣਿਆਂ ਦਾ ਕਿਹਾ ਸੀ।
ਠੀਕ ਹੈ, ਠੀਕ ਹੈ,
ਠੀਕ ਹੈ।
ਤੇ ਇੰਨੇ ਕੁ ਹੋ ਜਾਂਦੇ ਆ ਵੀਰ ਜੀ ਇੰਨੇ।
ਠੀਕ ਹੈ। ਹਾਂ।
ਮੈਨੂੰ ਫੋਨ ਤੇ ਕਨਫਰਮ ਕਰ ਦਿਓ ਕਿ ਤੁਹਾਡਾ ਉਹ ਉਧਰ ਸਲੂਨ ਤੇ ਪੱਕਾ ਵਾ ਕਿ ਉਹਨੇ ਤਿਆਰ ਕਰਨਾ, ਜੇ ਨਹੀਂ ਕਰਨਾ ਫਿਰ ਮੈਂ ਕਿਸੇ ਨੂੰ ਕਹਿ ਦੂੰਗੀ।
ਹਾਂਜੀ।
ਪੁੱਛ ਅੱਗੇ ਉਹਨਾਂ ਨੂੰ ਪੁੱਛ ਲਾਂਗੇ ਨਾ ਜੇ ਉਹ ਫਰੀ ਉਹਨਾਂ ਦੇ, ਕਿਉਂ ਉਹਨਾਂ ਦੀ ਫੀਸ ਬੜੀ ਉਨੀ ਸਾਡੇ ਚ ਭਰਨ ਦੀ ਗੁੰਜਾਇਸ਼ ਨਹੀਂ ਹੈਗੀ।
ਹਾਂ, ਮੈਨੂੰ ਦੱਸ ਦਿਓ, ਫਿਰ ਮੈਂ ਕਿਸੇ ਨੂੰ ਕਹਿ ਦੂੰਗੀ।
ਯਾਰ ਦਾ ਤੇ ਹੇਅਰ ਸਟਾਈਲ ਹੀ ਹੈ।
ਨਹੀਂ, ਆਪਾਂ ਕੋਈ ਗੱਲ ਨਹੀਂ, ਫਿਰ ਤੁਸੀਂ ਇੱਦਾਂ ਕਰੋ, ਫਿਰ ਅਸੀਂ ਭੇਜਾਂਗੇ ਕੋਈ ਨਾ ਕੋਈ।
ਹਾਂਜੀ।
ਉਹਨਾਂ
ਠੀਕ ਹੈ।
ਠੀਕ ਹੈ ਨਾ?
ਆਪੇ ਬਾਬਾ ਨਾਨਕ।
ਠੀਕ ਹੈ।
ਕਿਉਂ ਜੀ, ਆਪਾਂ ਭੇਜਾਂਗੇ,
ਹਾਂ, ਭੇਜ ਦਾਂਗੇ। ਆਪਾਂ ਆਵਾਂਗੇ ਆਪੇ
ਠੀਕ ਹੈ।
ਆਪਾਂ ਆਪ ਆਵਾਂਗੇ, ਆਪਾਂ ਨਾਲੇ ਵਿਆਹ ਵੇਖਾਂਗੇ।
ਵਿਆਹ ਵੇਖਣ।
ਠੀਕ ਹੈ,
ਠੀਕ ਹੈ।
ਹਾਂਜੀ ਹਾਂਜੀ, ਠੀਕ ਆ ਪੁੱਤ,
ਜ਼ਰੂਰ ਜ਼ਰੂਰ
ਹੈ ਹੈ ਹੈ।
ਵੇਖਾਂਗੇ ਵੇਖਾਂਗੇ ਕਿ ਵੇਖਾਂਗੇ।
ਜ਼ਰੂਰ।
ਪਕੌੜਾ
ਸੱਦ ਲੋਗੇ?
ਹਾਂਜੀ।
ਨਹੀਂ।
ਹਾਏ ਜ਼ਰੂਰ, ਤੁਹਾਡੇ ਬਿਨਾਂ ਸਾਡਾ ਵਿਆਹ ਕਾਹਦਾ, ਤੁਹਾਡੇ ਨਾਲ ਤੁਹਾਡਾ ਵਿਆਹ ਹੋਣਾ ਤੇ।
ਹੈਂ।
ਹਾਂਜੀ, ਤੁਹਾਡੇ ਨਾਲ ਹੀ ਸਾਰਾ ਕੁਝ ਆ ਤੇ।
ਅਸੀਂ ਤੇ ਬੰਮਣ ਘਰ ਬੜੇ ਸਾਲ ਹੋ ਗਏ ਆ।
ਉਧਰੋਂ ਵੀ ਹੋ ਕੇ ਜਾਂਦੇ ਆ।
ਹਾਂਜੀ ਹਾਂਜੀ, ਬੜੇ ਸਾਲ ਹੋ ਗਏ ਉੱਧਰ ਸਾਡੇ।
ਤੇ ਕੋਈ ਗੱਲ ਨਹੀਂ ਪੁੱਤ, ਆਪਾਂ ਪਹਿਲੀ ਵਾਰੀ ਸੰਗਤ ਜੀ ਇਦਾਂ ਹੋਇਆ ਵਾ ਕਿ ਸਮਾਨ ਲੈ ਕੇ ਆਏ ਆ, ਪਰ ਪਰਿਵਾਰ ਨੂੰ ਵੇਖ ਕੇ ਤੇ ਮਨ ਨਹੀਂ ਮੰਨਿਆ ਵੀ ਉਹ ਕੱਲੀ ਕੁੜੀ ਨੂੰ ਕਿੱਦਾਂ ਦੇ ਕੇ ਜਾਈਏ,
ਵਾਪਸ ਲੈ ਚੱਲੇ ਆ।
ਨਹੀਂ ਇਹ
ਹੈਨਾ।
ਹਾਂ,
ਤੇ ਦੁਬਾਰਾ ਹੁਣ ਆਵਾਂਗੇ ਤੇ ਉਹਨਾਂ ਦੇ ਬੇਟੀਆਂ ਦੇ ਵੀ ਲੈ ਕੇ ਆਵਾਂਗੇ, ਮੰਮੀ ਦਾ ਵੀ ਲਿਆਵਾਂਗੇ, ਇੱਕ ਦੋ ਦਿਨ ਚ ਹੀ ਆਵਾਂਗੇ।
ਇੱਕ ਦੋ ਦਿਨ ਤੱਕ, ਇੱਕ ਦੋ ਦਿਨ ਤੱਕ। ਹਾਂ, ਤੇ
ਤੇ ਇੱਕ ਚੀਜ਼ ਬੜੀ ਵਧੀਆ ਲੱਗੀ ਕਿ ਕੋਈ ਉਹਨਾਂ ਨੇ ਪ੍ਰਪੇਅਰ ਨਹੀਂ ਆ ਕਿ ਅਸੀਂ ਉਹਨਾਂ ਨੂੰ ਆਹ ਹੀ ਕਹਿਣਾ ਵਾ, ਆਹੀ ਮੰਗਣਾ ਵਾ, ਹਨਾ, ਕੁਛ ਵੀ ਨਹੀਂ, ਕੋਈ ਮੰਗ ਨਹੀਂ ਉਹਨਾਂ ਦੀ। ਬੜਾ ਮਜ਼ਾ ਆਇਆ ਇੱਥੇ ਆ ਕੇ ਮੇਰੇ ਲਹੂ ਅੱਗੇ।
ਅਸਲ ਦੇ ਵਿੱਚ ਕਈ ਚਿਹਰੇ ਹੀ ਐਸੇ ਹੁੰਦੇ ਆ,
ਹਾਏ ਕਿਸੇ ਕਹਾਣੀ।
ਚੂੜੀ, ਉਹ ਚੂੜੀ ਪਈ।
ਕਈ ਚਿਹਰੇ ਐਸੇ ਹੁੰਦੇ ਆ ਕਿ ਜਿਹੜੇ ਚਿਹਰਿਆਂ ਨੂੰ ਵੇਖ ਕੇ ਵੈਸੇ ਖੁਸ਼ੀ ਹੋ ਜਾਂਦੀ ਹੈ, ਹਨਾ।
ਉਹ ਹੱਥ 'ਚ ਫੜੀ ਸੀ ਨਾ ਵੀਡੀਓ ਵੱਜ ਗਈ।
ਤੇ ਉਹ ਖੁਸ਼ੀ ਅੱਜ ਮੈਨੂੰ ਐਸ ਪਰਿਵਾਰ ਨੂੰ ਮਿਲ ਕੇ ਹੋਈ ਹੈ, ਹਨਾ। ਤੁਹਾਨੂੰ ਵੀ ਮੇਰੇ ਖਿਆਲ ਦੇ ਵਿੱਚ ਖੁਸ਼ੀ ਹੋਈ ਹੋਵੇਗੀ ਇਸ ਪਰਿਵਾਰ ਨੂੰ ਮਿਲ ਕੇ।
ਹਾਂਜੀ।
ਅਸੀਸ ਮੇਰੀ ਧੀ ਨੂੰ, ਕੀ ਨਾਮ ਮੇਰੀ ਧੀ ਦਾ?
ਹਾਂ।
ਹਰਨੀਤ ਕੌਰ।
ਹਰਨੀਤ।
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 ਹਰਨੀਤ ਕੌਰ, ਹਰਜੀਤ ਕੌਰ ਨਾ ਸਮਝ ਲਿਓ, ਹਰਨੀਤ ਕੌਰ ਜੇ। ਹਰਨੀਤ ਕੌਰ ਮੇਰੀ ਧੀ ਨੂੰ ਤੁਸੀਂ ਸਾਰੇ ਜਾਣੇ ਅਸੀਸਾਂ ਜ਼ਰੂਰ ਦਿਓ।
ਹਾਏ ਦੀ ਚਿੱਤ ਕੋਈ ਚੀਜ਼ ਦੇ।
ਕਾਹਦੇ ਲਈ?
ਆ ਲਹੂ ਆ ਗਿਆ।
ਉਹ ਦੇ ਕੋਈ ਇੱਥੋਂ ਕੱਪ ਲੈ ਲਓ ਬਰਾਤ।
ਹੈਂ, ਇਹ ਕੀ ਹੋ ਗਿਆ ਜੀ?
ਉਹ ਚੂੜੀ ਪਈ, ਉਹ ਵੱਜ ਗਈ।
ਸੱਟ ਲੱਗ ਗਈ ਜੀ, ਵੇਖ ਲਓ। ਹੁਣ ਸੱਟ ਅਸੀਂ ਮਸ਼ਹੂਰ ਕਰ ਦੋ ਇਹ ਸਾਰੀ ਜਣੇ।
ਉਹ ਬਲੈਂਡੀ ਪਈ ਔਰ ਪਾੜ ਕੇ ਦੇ ਬਾਹਰ ਬਲੈਂਡੀ ਚਿੱਟੀ।
ਚੱਲ ਕੋਈ ਨਹੀਂ, ਬਾਅਦ ਧੋ ਲੂੰਗੀ। ਕੋਈ ਮਾਸਾ ਕੁ ਕੋਈ ਓਦਾਂ ਹੀ ਟਾਕੀ।
ਐਵੇਂ ਦੇ ਦੀ ਕੋਈ ਨਹੀਂ, ਨਸ਼ਾ ਲਾ ਪੂੰਝ ਲੋ।
ਨਹੀਂ ਨਹੀਂ, ਉਹ ਕੋਈ ਗੱਲ ਨਹੀਂ।
ਨਹੀਂ ਕੋਈ ਨਹੀਂ ਦੀਦੀ, ਨਹੀਂ ਕੋਈ ਨਹੀਂ।
ਤੁਹਾਡੇ ਕੋਲ ਟਾਕੀ ਨਹੀਂ ਹੈਗੀ ਕੋਈ? ਲਿਆ ਟਾਕੀ, ਆਹੀ ਫੜਾ ਦੇ ਪਤਾ, ਲਿਆ ਉਹਨੂੰ ਕਹਿ ਜਾ। ਨੰਬਰ ਤਾਂ ਨਹੀਂ ਕਿਸੇ ਦਾ ਟਿਕਟ।
ਆ ਜਾ। ਨਹੀਂ ਨਹੀਂ, ਵੈਸੇ ਹੀ ਆ।
ਆ ਤੇ ਉਹਨਾਂ ਨੇ ਸਾਡਾ ਘਰ ਘੁਰ ਬਣਾ ਕੇ, ਤੁਹਾਡੇ ਤੇ ਕੋਈ ਹਾਲਾਤ ਨਹੀਂ ਹੈਗੇ,
ਜੱਸ ਆ ਜਾ।
ਹਾਂ ਹਾਂ ਹਾਂ
ਬਹੁਤ ਮਾੜੇ ਸੀ।
ਉਹ ਬਾਹਰ ਚਲ ਗਿਆ, ਆ ਜਾ।
ਨੀਵਾਂ ਘਰ ਹੁੰਦਾ ਸੀ, ਪਾਣੀ ਵੜ ਜਾਣਾ ਬਾਜ਼ਾਰ ਦਾ ਜਦੋਂ ਮੀਂਹ ਆਉਣੇ, ਸੌਣ ਨੂੰ ਨਾ ਥਾਂ ਹੋਣਾ।
ਹੂੰ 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 ਹੂੰ।
ਏਦਾਂ ਫਿਰ ਮੈਂ ਹਸਪੀਟਲ ਜਿਉਂ ਲੱਗੀ ਆ ਨਾ ਵੀ ਚਲੋ ਮੇਰਾ ਵਧੀਆ।
ਕਿਹੜੇ ਕਿਹੜੇ ਹਸਪੀਟਲ ਲੱਗੇ ਤੁਸੀਂ? ਭੰਡਾਰੀ ਹਸਪੀਟਲ ਜਿਹੜਾ ਜੰਡਿਆਲੇ ਗੁਰੂ ਆ?
ਹਾਂਜੀ, ਭੰਡਾਰੀ। ਹਾਂਜੀ।
ਹਾਂ, ਜੰਡਿਆਲੇ ਗੁਰੂ ਲੱਗੇ ਕਿ
ਉਮਰ ਕਿੰਨੀ ਕੁੜੀ ਦੀ?
ਇੱਕ 19 ਸਾਲਾਂ ਦੀ ਹੈ।
ਬਾਕੀ ਛੋਟੀਆਂ ਨੇ?
ਹਾਂਜੀ।
ਹਾਂਜੀ।
ਇਸ
ਤੁਹਾਡੀ ਕਿੰਨੀ?
ਇਹ ਤੋਂ
ਸਭ ਤੋਂ ਵੱਡੀ?
ਆ 14 ਦੀ ਆ।
ਛੋਟੀ ਉਹ ਆ।
ਆ 14 ਦੀ, ਮੈਂ 13 ਦੀ ਆ।
ਨਹੀਂ।
ਹਾਂ, ਤੂੰ 13 ਦੀ ਆ, ਅੱਛਾ। ਤੇ
ਤੂੰ ਤਾਂ ਸਾਰਿਆਂ ਤੋਂ ਬੇਬੇ ਲੱਗਣ ਦੀ।
ਆਹ, ਇਹ ਇਹ
ਸਹੀ ਗੱਲ ਈ, ਬੋਲਦੀ ਸਭ ਤੋਂ ਜ਼ਿਆਦਾ ਇਹ ਜਿਹਦਾ ਵਿਆਹ ਹੀ ਉਹਨੂੰ ਉਹ ਬੋਲਣ ਨਹੀਂ ਦਈ।
ਉਹਦੀਆਂ ਵੀ ਸਾਰੀਆਂ ਗੱਲਾਂ ਉਹੀ ਦੱਸਣ ਦੀ ਵੀ ਆਹ ਤੇਰੀ ਮੈਂ ਉਮਰ ਤਾਂ ਪਛਾਤੀ ਹੈ ਕਿ ਜਿਹੜੀ ਵੀਡੀਓ ਵੇਖਣਾ ਨਾ ਉਹਨੇ ਇਹ ਨਾ ਕਹਿਣ ਵੀ ਉਹ ਕੁੜੀ ਦਾ ਰਿਸ਼ਤਾ ਕਰਾ ਦੋ, ਕਰਾ ਦੋ।
ਹਾਂ ਹਾਂ।
ਹਜੇ ਰਿਸ਼ਤੇ ਕਰਨ ਦੀ ਉਮਰ ਹੈ ਨਹੀਂ ਜੇ।
ਹਾਂਜੀ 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 ਹਾਂਜੀ
ਬੜੇ ਇੰਨੇ ਜਾਣੇ ਭੈਣੇ, ਇੰਨੇ ਜਾਣੇ ਸਾਨੂੰ ਪੁੱਛਦੇ ਆ, ਜਿਹੜੀ ਵੀਡੀਓ ਦੇ ਵਿੱਚ ਕੋਈ ਧੀ ਧਿਆਣੀ ਨੌਜਵਾਨ ਆ ਜਾਂਦੀ ਹੈ ਨਾ,
ਹਾਂਜੀ
ਹਾਂਜੀ ਹਾਂਜੀ
ਹਾਂਜੀ
ਤੁਹਾਡੇ ਇਹਨਾਂ ਧੀਆਂ ਵਰਗੀ ਸੋਹਣੀ ਸੁਨੱਖੀ ਆ ਜਾਂਦੀ ਹੈ, ਉਹ ਆਂਦੇ ਕਿ ਸਾਨੂੰ ਉਸ ਧੀ ਦਾ ਸਾਨੂੰ ਰਿਸ਼ਤਾ ਕਰ ਦਿਓ।
ਹਾਂਜੀ
ਪਰ ਪਹਿਲੋਂ ਕਲੀਅਰ ਕਰਤਾ ਜੇ 13 ਸਾਲ ਜੇ, 14 ਸਾਲ ਜੇ, ਹਜੇ ਅਸੀਂ 5-5 ਸਾਲ ਵਿਆਹ ਨਹੀਂ ਜੇ ਕਰਨਾ ਹੁਣ।
ਹਾਂ, ਰਿਸ਼ਤਾ ਨਹੀਂ ਕਰਨਾ, ਕੋਈ ਰਿਸ਼ਤਾ
ਹਾਂਜੀ
ਹਾਂਜੀ।
ਹੁਣ ਸਾਰੇ ਜਾਣੇ ਪਲੀਜ਼ ਸਾਨੂੰ ਇਸ ਚੀਜ਼ ਲਈ ਫੋਨ ਨਾ ਕਰਿਓ, ਹਨਾ।
ਨਹੀਂ।
ਇਹਦਾ ਵਿਆਹ ਕਰ ਦੇਣਾ ਆਪਾਂ।
ਹਾਂਜੀ ਹਾਂਜੀ
ਇਧਰ ਆ, ਇਧਰ ਆ, ਇਧਰ ਆ,
ਇਹਦੀ ਉਮਰ ਹੋਣ ਡਈ ਆ,
ਇਧਰ ਆ, ਲੈ ਆਉਣੀ ਆਪਾਂ।
ਇਹਦੀ ਉਮਰ ਹੋਣ ਡਈ ਆ।
ਉਹ ਆਰਾਮ ਨਾਲ ਬੈਠਾ, ਮੈਂ ਬੈਠਾ ਕਿਉਂ, ਖਲੋਤਾ ਕਿਉਂ ਆਰਾਮ ਨਾਲ ਹੀ? ਇਹਨੂੰ ਥੋੜਾ ਭੜਕਾਈਏ ਇਹਨੂੰ ਥੋੜਾ ਜਿਹਾ।
ਹਾਂਜੀ।
ਹੈਂ,
ਕਾਕਾ ਸੱਦੀ। ਇਹ ਤਾਂ ਬਹੁਤ ਕੰਮ ਕਰਦੀ ਵਿਚਾਰੀ। ਸਕੂਲੇ ਪਹਿਲਾਂ ਕੰਮ ਕਰਕੇ ਆਉਣਾ ਇੱਕ ਘਰ ਦਾ, ਫਿਰ ਪਵਨ ਕਰਕੇ ਕਰਦੀ, ਪਵਨ ਨਹੀਂ ਬਾਹਰ ਆ, ਫਿਰ ਉਹਨਾਂ ਦਾ ਸ਼ਾਮੀ ਵੀ ਕਰ ਸਰ ਜਾਂਦਾ ਵਾ।
ਆਹ
ਹੂੰ।
ਹਾਂ।
ਤੇ ਹੁਣ ਫਿਰ ਉਹਨਾਂ ਦਾ ਕਰਕੇ ਛੁੱਟੀਆਂ।
ਅੱਛਾ, ਸਕੂਲ ਕੰਮ ਕਰਕੇ ਸਕੂਲ ਜਾਂਦੀ ਆ?
ਹਾਂਜੀ।
ਕਿਹੜੀ ਕਲਾਸ ਪੜ੍ਹਦੀ?
ਮੈਂ ਸੱਤਵੀਂ ਐਤਕੀ ਅੱਠਵੀਂ ਚ ਹੋਣਾ।
ਐਡਮੀ ਤੇਰਾ ਨਾਂ ਕੀ ਹੈ?
ਮੇਰਾ ਨਾਂ ਜਸਪ੍ਰੀਤ ਕੌਰ।
ਜਸਪ੍ਰੀਤ।
ਜਸਪ੍ਰੀਤ। ਤੇਰਾ ਹੈ?
ਸਨੇਹਪ੍ਰੀਤ। ਸਨੇਹਪ੍ਰੀਤ ਕੌਰ।
ਸਨੇਹਪ੍ਰੀਤ, ਵਾਓ।
ਸਨੇਹਪ੍ਰੀਤ ਕੌਰ। ਜਸਪ੍ਰੀਤ ਕੌਰ ਤੇ ਹਰਨੀਤ ਕੌਰ ਤੇ ਰਾਜਵੀਰ ਕੁਮਾਰ,
ਹਾਂਜੀ। ਇਹ ਰਾਜਵੀਰ।
ਸਿੰਘ।
ਰਾਜਵੀਰ ਸਿੰਘ ਹਨਾ, ਤੇ ਦੂਜਾ ਸਿਮਰਨ।
ਹਾਂਜੀ, ਵੱਡੇ ਦਾ ਨਾਂ ਸਿਮਰਨ।
ਤੇ ਮੇਰੀ ਭੈਣ ਦਾ ਨਾਂ ਕੀ?
ਸਿਮਰ ਸਿੰਘ।
ਪ੍ਰੀਤ ਕੌਰ।
ਹਰਪ੍ਰੀਤ ਕੌਰ,
ਨਹੀਂ, ਪ੍ਰੀਤ ਕੌਰ।
ਨਹੀਂ, ਇਕੱਲੇ ਪ੍ਰੀਤ ਕੌਰ।
ਪ੍ਰੀਤ ਕੌਰ। ਤੇ ਦਾਦੀ ਸਾਡੀ ਦਾਦੀ ਹਨਾ, ਦਾਦੀ ਸਾਡੀ ਦਾਦੀ ਹੈ, ਦਾਦੀ ਸਾਡੀ ਕੋਈ ਨਾਂ ਨਹੀਂ ਦਾਦੀ ਸਾਡੀ ਹਨਾ, ਦਾਦੀ ਦਾ ਨਾਂ ਲਈਦੇ ਨਹੀਂ ਆਪਾਂ ਹਨਾ।
ਹਾਂਜੀ। ਹਾਂਜੀ।
ਆਹ ਸਹੀ ਗੱਲ।
ਤੇ ਸਾਡਾ ਨਾਂ ਹਿੰਮਤ ਸਿੰਘ, ਲਵਪ੍ਰੀਤ ਕੌਰ ਹਨਾ, ਸਾਰਿਆਂ ਨੂੰ ਪਤਾ ਲੱਗ ਗਿਆ।
ਹਾਂਜੀ ਹਾਂਜੀ। ਸਿੰਘ।
ਕੈਮਰਾਮੈਨ ਵੰਸ਼ ਦੇ ਨਾਲ।
ਹਾਂਜੀ।
ਇਹ ਕੋਈ ਵੇਖੋ ਜੀ, ਇਹ ਪਰਿਵਾਰ ਉਹੋ ਜਿਹਾ ਵਾ ਜਿਸ ਪਰਿਵਾਰ ਦੇ ਵਿੱਚ ਸਾਡਾ ਇੱਥੋਂ ਉੱਠਣ ਨੂੰ ਜੀਅ ਨਹੀਂ ਕਰਨ ਦਿਆ।
ਸਹੀ ਗੱਲ ਆ, ਲੇਟ ਬਹੁਤ ਹੋਣ ਡੇ ਆ।
ਹਨਾ, ਲੇਟ ਬਹੁਤ ਹੁੰਦੇ ਆ। ਇਸ ਵੇਲੇ 7:30 ਹੋ ਗਿਆ, 2-3 ਪਾਰਟੀਆਂ ਅਟੈਂਡ ਕਰਨੀਆਂ ਵਾ, ਬਰਥਡੇ ਪਾਰਟੀਆਂ, ਪਰ ਮੇਰੇ ਖਿਆਲ ਦੇ ਵਿੱਚ ਨਹੀਂ ਹੋਣੀਆਂ ਹੁਣ, ਕਿਉਂਕਿ ਅੰਮ੍ਰਿਤਸਰ ਦੀ ਇੱਥੋਂ ਵਾਟ ਹੈਗੀ ਹੈ ਮੇਰੇ ਖਿਆਲ 30 ਕਿਲੋਮੀਟਰ ਹੋਊਗੀ
ਹਾਂਜੀ।
ਹਾਂਜੀ।
ਹਨਾ। 30 ਕਿਲੋਮੀਟਰ ਤੋਂ ਅਸੀਂ ਦੂਰ ਅੰਮ੍ਰਿਤਸਰ ਤੋਂ ਬੈਠੇ ਹਾਂ, ਘੰਟੇ ਦੀ ਵਾਟ।
ਦੀਦੀ ਜ਼ਿਆਦੀ ਕਿ ਨਹੀਂ ਲੈ।
ਡੂੰਗੀ ਵੱਜ ਗਈ।
ਹਾਂ।
ਵੱਜਾ ਕੀ ਹੈ?
ਚੂੜੀ ਨਾਲ ਪੰਗੇ ਲੈਣ ਦੀ ਆਪੇ ਮਾਰ ਲਈ।
ਉਹ ਬੜੀ ਨਾ ਨਾਲੇ ਤੇ ਉਹ ਕਦੇ ਤੋਂ ਕਦੋਂ ਮਾਰਨ ਲੱਗ।
ਓ ਠੀਕ ਠੀਕ।
ਹੱਥ ਨੀ ਨਾ ਨਚਵੇ ਰਹਿਣ ਦੇ।
ਚੂੜੇ ਦੇ ਨਾਪ ਲੈ ਲਓ ਨਾ ਉਹਦਾ।
ਹੱਥ ਹੱਥ ਕਹਾਂ ਪਤਾ?
2-6 ਹੋਣਾ।
2-6 ਹੀ ਹੋਊਗਾ ਇਹਨੂੰ।
ਹਾਂ, ਸਾਨੂੰ ਯਾਦ ਹੋ ਗਿਆ ਜੀ,
2-6 ਹੋਣਾ।
ਆ ਵੱਡੀ ਆ।
ਸਾਨੂੰ ਯਾਦ ਹੋ ਗਿਆ ਜੀ।
ਹੱਥ ਵੇ
ਆ ਵੱਡਾ
ਆ ਖੁੱਲਾ ਵਾ।
ਦੇ ਹਾਂ, ਆ ਲਾ ਕੇ ਦੇ ਹਾਂ ਕੜਾ ਮੈਨੂੰ ਇੱਕ ਵਾਰੀ।
ਆ ਖੁੱਲੀ। ਆ ਖੁੱਲਾ ਹੈ ਤੇ ਛੋਟਾ ਲੈ ਨਾ।
ਖੁੱਲਾ ਨਹੀਂ, ਪਤਾ ਕਿ ਚੂੜਾ ਜਿਹੜਾ ਲੰਬਾ ਹੁੰਦਾ ਨਾ,
ਹਾਂਜੀ।
ਹਾਂਜੀ।
ਫਿਰ ਉਹ 2-4 ਆ, ਪਰ ਇਹਨੂੰ 2-6 ਆਉਣਾ ਵਾ।
ਹਾਂ, ਉਹ ਗੜੀ ਭੀੜਾ ਛੋਟਾ ਹੁੰਦਾ। ਹੂੰ?
ਇਹ ਕੋਈ ਪੁੱਤ ਚੂੜੀ ਨਹੀਂ ਕਿਤੇ ਇਹਦੀ ਧੀ ਦੀ?
ਨਹੀਂ, ਚੂੜੀ
ਕੋਈ ਕੁੜੀ ਚੂੜੀ ਦੇ ਦੋ ਨਾ ਪਾ ਕੇ।
ਚੂੜੀਆਂ ਦੇ ਤੁਹਾਡੇ ਕੋਲ ਚੂੜੀ ਹੈ?
ਚੂੜੀ ਹੈਗੀ ਆ।
ਹੈਗੀ ਜਾ।
ਦੇ ਫਿਰ।
ਆਹੋ, ਉਹਨੂੰ ਪੁੱਛੋ ਹਾਂ ਦੀ ਬੇਬੇ ਨੂੰ।
ਉਹ ਫਿਰ ਸਮਾਨ ਰੱਖਦੀਆਂ ਰਖਵਾਉਂਦੀਆਂ ਆਪਾਂ ਨਹੀਂ।
ਮੈਂ ਤੇ ਲੈ
ਲੋਕ ਲੱਗਾ ਇਹਨੂੰ। ਹਾਏ ਤੇ ਲੋਕ ਚਾਬੀ ਮੇਰੀਆਂ ਨੀ ਲੱਥਣੀਆਂ।
ਉਹ ਇਹਦਾ ਹੱਥ ਪਾ ਲਓ।
ਸਾਡੇ ਵੀ ਲੱਗ।
ਤੇਰੀ ਟੁੱਟੀ ਚੂੜੀ ਵੱਜੀ ਆ।
ਤੇਰੀ ਨੀ ਸੁਨੇਹਾ।
ਆਹ ਇਹਦੀਆਂ ਚ।
ਸੁਨੇਹਾ ਤੇਰੇ ਕੋਲ।
ਆ ਪਾ ਕੇ ਵਿਖਾ।
ਮੇਰੀ ਨਹੀਂ ਲੱਥਦੀ, ਮੇਰਾ ਹੱਥ।
ਨਹੀਂ, ਟਾਈਟ ਆ,
ਸਾਈਜ਼ 2-4 ਆ ਚੂੜੀ ਦਾ,
ਹਾਂ ਤਾਂ
ਆ ਟਾਈਟ ਆ।
2-4 ਆ, ਪਰ ਇਹਨੂੰ 2-6 ਹੋਣਾ।
ਇਹ ਥੋੜਾ ਜਿਹਾ ਖੁੱਲਾ ਨਹੀਂ ਚਾਹੀਦਾ।
ਦੋਸ਼ ਟੁੱਟ ਗਈ, ਟੁੱਟ ਗਈ।
ਨਹੀਂ, 2-6 ਹੀ ਹੋਣਾ ਵਾ, ਭਾਰਾ ਵਾ ਹੱਥ।
ਹਾਂ।
ਥੋੜਾ ਜਿਹਾ ਤਾਂ ਖੁੱਲੀ ਮਾਸਾ ਹੋਈ।
ਆਹੋ ਲੈ ਸਰ ਦੀਦੀ ਲੈ ਲੈ।
ਆ ਤੂੰ ਮਾਸਾ ਭੀੜਾ ਕਰ।
ਸੋਨਾ ਲੈ ਜਾਈਏ ਫਿਰ, ਗੋਲਡ ਲੈ
ਹਾਂ।
ਸੋਨੇ ਦਾ ਨਹੀਂ ਖੜਨਾ, ਸਾਡੇ ਕੋਲ ਸਾਂਭਿਆ ਨਹੀਂ ਜਾਣਾ।
ਜਾਓ, ਫੋਨ ਦਾ ਨਹੀਂ।
ਨਹੀਂ, ਕੋਈ ਨਹੀਂ ਸਾਹਮਣੇ।
ਨਹੀਂ, ਦੂਜਾ ਦੇ ਦੇ।
ਇਹ ਉੱਥੋਂ ਆਇਆ ਬਾਬੇ ਤੋਂ, ਹਜ਼ੂਰ ਸਾਹਿਬੋਂ।
ਇਹ ਜੂ ਸਭ ਆਇਆ।
ਜੂਸ ਹੈ ਹਾਂ। ਨਹੀਂ, ਇਹ ਟਾਈਟ ਆ, ਇਹ ਟਾਈਟ ਆ।
ਹਾਂਜੀ, ਇਹਦੀ ਇਹਨਾਂ ਦੀ ਦਾਦੀ ਗਈ ਸੀ। ਹਜ਼ੂਰ ਸਾਹਿਬ ਤੋਂ ਲੈ ਕੇ ਆਏ।
ਤੁਹਾਡੀ ਪਾ ਕੇ ਵਿਖਾ ਤੁਸੀਂ।
ਆਹੋ।
ਮੇਰਾ
ਮੰਮੀ ਦਾ ਵੀ ਮੇਰੇ ਜਿੱਦਾਂ ਹੱਥ।
ਆਈ ਉਹ ਵੀ ਬੋਲੀ
ਆ ਨਹੀਂ।
ਨਹੀਂ, ਖੁੱਲਾ ਖੁੱਲਾ ਹੀ ਆ।
ਮੈਂ ਆ ਠੀਕ ਹੈ, ਖੁੱਲਾ ਵਾ।
ਆ ਦੇ ਦੇ ਨਾ, ਇਹ ਤੋਂ ਇੱਕ ਨੰਬਰ ਛੋਟਾ ਲਿਆਵਾਂਗੇ।
ਹਾਂਜੀ।
ਆ ਇੱਕ ਨੰਬਰ ਛੋਟਾ ਲੈ ਆਓ।
ਹਾਂ, ਇੱਕ ਲੰਬਰ।
ਨਹੀਂ ਪੁੱਤ, ਆਰਾਮ ਨਾਲ ਲੱਥਾ ਇਹ ਤੇ, ਇਹ ਤੇ ਆਰਾਮ ਨਾਲ, ਇਹ ਆਰਾਮ ਨਾਲ ਨਹੀਂ ਲੱਥਾ ਇਹ ਠੀਕ ਰਹਿਣਾ ਤੁਹਾਨੂੰ।
ਹਾਂ।
ਪਤਾ ਕੀ ਹੁੰਦਾ ਵਾ, ਚੂੜਾ ਜਿਹੜਾ ਹੁੰਦਾ ਨਾ, ਉਹਦੀ ਆ ਜਿਹੜੀ ਜਿੱਦਾਂ ਆਈ ਦੇ ਨਾਪ ਦਾ ਮਗਰਲਾ ਹਿੱਸਾ ਹੁੰਦਾ ਵਾ, ਕਿ ਪਿਛਲਾ ਹਿੱਸਾ ਜਿਹੜਾ ਚੂੜੀ ਹੁੰਦੀ ਉਹ ਵੱਡੀ ਹੁੰਦੀ ਆ,
ਆ ਖੁੱਲਾ। ਹੂੰ ਹੂੰ।
ਹੂੰ ਹੂੰ
ਅਗਲੀ ਸਾਈਡ ਟਾਈਟ ਹੋ ਜਾਣੀ ਆ, ਕਿਉਂਕਿ ਫਿਰ ਇੱਥੋਂ ਬਾਂਹ ਮੋਟੀ ਹੁੰਦੀ ਹੈ ਨਾ ਤੇ ਚੂੜਾ ਲੰਬਾ ਹੁੰਦਾ ਵਾ, ਤਾਂ ਕਰਕੇ ਮਤਲਬ ਆਪਾਂ ਇਹ ਤੋਂ ਇੱਕ ਨੰਬਰ ਛੋਟਾ ਲਿਆਵਾਂਗੇ।
ਨਹੀਂ, ਆ ਵਧੀਆ ਠੀਕ ਹੈ। ਠੀਕ ਹੈ, ਵਧੀਆ।
ਇਹਨੂੰ ਜੇਬ 'ਚ ਪਾ ਲਾ।
ਹੂੰ ਇਹ ਟੁੱਟ ਨਾ ਜਾਏ ਬਸ।
ਦੋ ਦੇ ਦੇ ਇੱਕ ਹੋਰ ਦੇ
ਨਹੀਂ, ਕੋਈ ਗੱਲ ਨਹੀਂ, ਰਹਿਣ ਦੋ।
ਇੱਕੋ ਹੀ ਬੜੀ।
ਨਹੀਂ, ਉਹਨੂੰ ਦੋ ਛੇ ਹੀ ਆਉਣਾ ਸਾ।
ਤੇ ਹੋਰ ਕੋਈ ਮੇਰੇ ਧੀ ਦੀ ਮੰਗ?
ਨਹੀਂ ਨਹੀਂ, ਬਸ।
ਇਹੋ ਹੀ ਗੁਲਾਬੀ ਸੂਟ ਉਹ ਜਿਹੜਾ ਹੈ, ਹੈਂ?
ਮਾਮਾ ਹੀ ਆਇਆ ਸਮਝ ਲੱਗੇ।
ਸਮਝ ਆ, ਸਹੀ ਗੱਲ ਆ, ਸਹੀ ਗੱਲ ਆ।
ਮਾਮਾ ਹੀ ਆ ਪੁੱਤ, ਮਾਮਾ ਹੀ।
ਸਹੀ ਗੱਲ ਆ, ਸਹੀ ਗੱਲ।
ਮੈਂ ਦੀਦੀ, ਇਹ ਮਾਮਾ।
ਇਹ ਮਾਮੀ ਆ।
ਨਹੀਂ, ਵੱਡੇ ਜਿਹੇ ਹੋ ਜੀਦਾ ਨਾ।
ਮਾਮੀ ਹੈਗੀ ਨਹੀਂ ਤੇ ਕਿ ਮਾਮੀ ਆਉਣੀ ਨਹੀਂ ਸਾਡੀ, ਤੁਸੀਂ ਬਣ ਜਾਓ ਮਾਮੀ ਬਸ, ਸਾਨੂੰ ਰਿਸ਼ਤੇ ਦੀ ਬਹੁਤ ਬੜੀ ਲੋੜ ਆ ਇਹਦੀ।
ਸ਼ਗਨ ਦੋ ਸਭ ਤੋਂ ਪਹਿਲਾਂ।
ਲੈ ਪੁੱਤ।
ਸਭ ਤੋਂ ਪਹਿਲਾਂ ਸ਼ਗਨ।
ਵਾਹਿਗੁਰੂ।
ਮਹਾਰਾਜ ਤੈਨੂੰ ਨਾ ਤੰਦਰੁਸਤੀ ਬਖਸ਼ੇ ਤੇ ਤੇਰਾ ਵਿਆਹ ਬਹੁਤ ਸੋਹਣਾ ਹੋਵੇ, ਬਹੁਤ ਸੋਹਣਾ ਵਿਆਹ ਹੋਵੇ।
ਵੀਰ ਜੀ, ਜੇ ਬੀਜੀ ਵੀ ਘਰੇ ਹੋਣ ਤੇ ਕੋਈ ਡਰ ਕੇ ਨਹੀਂ, ਮੈਨੂੰ ਛੁੱਟੀ ਨਹੀਂ ਦਿੰਦੇ ਉਹ।
ਛੁੱਟੀ ਦਵਾ ਦਈਏ ਉੱਥੋਂ? ਹੈਂ, ਦਵਾ ਦਿੰਦੇ, ਕੋਈ ਗੱਲ ਨਹੀਂ। ਹੈਂ?
ਛੁੱਟੀ ਬੜੀ ਘੱਟ ਦਿੰਦੇ ਆ।
ਇਹਦੇ ਲੈ ਲਏ।
ਵਿਆਹ ਤੇ ਸਿਰਫ ਮੈਨੂੰ ਤਿੰਨ ਛੁੱਟੀਆਂ ਦਿੱਤੀਆਂ ਉਹਨਾਂ ਨੇ।
ਕਿਉਂ? ਤੂੰ ਕਿਉਂ ਖੋਹ ਲਏ ਓਏ? ਇਹਨੇ ਕਿਉਂ ਖੋਹੇ? ਨਹੀਂ, ਇਹਨੂੰ ਹੋਰ ਦੇ ਦੇਣੇ ਆ।
ਚੱਲ ਤੁਸੀਂ ਉਹਦੇ ਕੋਲ ਰਹਿਣ ਦਿਓ, ਤੁਸੀਂ ਕੁੜੀ ਨੂੰ ਫੇਰ ਨਹੀਂ ਦਿਓ, ਉਹਨੂੰ ਦੇ ਦਿਓ, ਉਹਨੇ ਲੈ
ਆ ਫੇਰ ਲੈ ਲੈ। ਦੇ ਦੇ।
ਓਏ।
ਨਾਲ ਲੈ ਜੀ।
ਕੁੱਟ ਪੈਣੀ ਤੈਨੂੰ।
ਏਦਾਂ ਨਹੀਂ ਕਰਦਾ ਪੁੱਤ। ਦੀਦੀ ਆ, ਦੀਦੀ ਕੋਲ, ਦੀਦੀ ਬੜਾ
ਇਹ ਛੋਟੇ ਭਰਾ ਖੋਹ ਲਿਆ ਵੀ ਵੇਖ ਲੈ ਲੜਕੇ ਕਿਹਨੂੰ ਕਿਹਨੂੰ ਬਚਪਨ ਚੇਤੇ ਆਇਆ ਜਿਹੜਾ।
ਦੀਦੀ ਨੇ ਤਾਂ ਪਾਲਿਆ ਉਹਨੂੰ ਤੇ ਨਿੱਕੇ ਜਿਹੇ ਨੂੰ।
ਇਹ।
ਹਾਂਜੀ, ਮਤਲਬ ਵੀ ਮੈਂ ਏਦਾਂ ਬਾਹਰ ਨੂੰ ਜਾਂਦਾ ਵੀ ਫਿਰ ਇਹਨੇ ਵਿਚਾਰੇ ਨੇ ਦੁੱਧ ਪਿਆਉਣਾ, ਇਹਨੂੰ ਗਰਮ ਕਰਕੇ ਇਹਨੇ ਸੰਭਾਲਿਆ ਸਾਰਾ।
ਤੇ ਤੂੰ ਅੱਜ ਦੀਦੀ ਕੋਲੋਂ ਪੈਸੇ ਖੋਹਣ ਡਿਆ ਪਿਆ।
ਆਹੋ, ਅੱਜ ਮੇਰਾ।
ਇਹ ਹੁਣ ਤੂੰ ਰੋਣਾ, ਤੂੰ ਹੁਣ ਅਜੇ ਹਜੇ ਵੇਖੀਂ। ਜਿੱਦਣ ਚੱਲ ਗਈ ਨਾ, ਉਦੋਂ ਤੂੰ ਰੋਣਾ, ਉਦੋਂ ਮੇਰਾ ਦੀਦੀ ਤੋਂ ਬਗੈਰ ਜੀ ਨਹੀਂ ਲੱਗਦਾ।
ਤੂੰ ਨੰਗੇ ਪੈਰੀਂ ਖਲੋਤੀ, ਠੰਡ ਲੱਗੀ।
ਇਹਦੇ ਪੈਰ ਤੇ ਸੱਟ ਲੱਗੀ ਆ। ਹਾਂਜੀ, ਇਹ ਡਿੱਗ ਗਈ ਬੈੱਡ ਤੇ, ਤੇ ਪੈਰ ਤਿਲਕ ਗਿਆ ਤੇ ਸੱਟ ਲੱਗ ਗਈ।
ਸੱਟ ਲੱਗੀ, ਕਿੰਨੇ ਦਿਨ ਹੋ ਗਏ।
ਚਲੋ, ਚੱਲ ਚੱਲ ਪਾਈਏ, ਚੱਲ।
ਹਾਂਜੀ।
ਇੱਥੋਂ ਦਿਓ ਸਾਨੂੰ ਇਜਾਜ਼ਤ। ਆਪਾਂ ਤੁਹਾਨੂੰ ਅੱਜ ਹੈਗੀ ਆ 25 ਤਰੀਕ।
ਹਾਂਜੀ।
27 ਤਰੀਕ ਨੂੰ ਸ਼ਾਮ ਨੂੰ ਤੁਹਾਨੂੰ ਐਸੇ ਟਾਈਮ ਮਿਲਾਂਗੇ।
ਹਾਂਜੀ।
ਠੀਕ ਹੈ ਨਾ? ਐਸੇ ਟਾਈਮ ਮਿਲਾਂਗੇ, ਐਸੇ ਟਾਈਮ ਤੁਹਾਡੇ ਪਾਸ ਜੋ ਕੁਝ ਵੀ ਹੋਏਗਾ, ਉਹ ਤਿਲ ਫੁੱਲ ਪ੍ਰਵਾਨ ਕਰ ਲਿਓ ਜ਼ਰੂਰ।
ਹਾਂਜੀ, ਠੀਕ।
ਸਾਨੂੰ ਨਿੱਜੀ ਤੌਰ ਤੇ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਨਿੱਜੀ ਤੌਰ ਤੇ ਬਹੁਤ ਜ਼ਿਆਦਾ ਇਸ ਪਰਿਵਾਰ ਨੂੰ ਮਿਲ ਕੇ ਖੁਸ਼ੀ ਹੋਈ ਹੈ।
ਮਜ਼ਾ ਬੜਾ ਆਇਆ।
ਤੇ ਤੁਹਾਨੂੰ ਵੀ ਖੁਸ਼ੀ ਜ਼ਰੂਰ ਹੋਈ ਹੋਏਗੀ, ਇੰਨਾ ਸੰਤੋਖੀ ਪਰਿਵਾਰ ਤੇ ਇੰਨਾ ਪਿਆਰਾ ਪਰਿਵਾਰ। ਇਸ ਪਿਆਰੇ ਪਿਆਰੇ ਪਰਿਵਾਰ ਨੂੰ ਪਿਆਰ ਜ਼ਰੂਰ ਦਿਓ। ਹੈ ਨੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭੜਕਾਉਂਦੇ ਆਏ ਸੀ, ਫੜੋ। ਫੜੋ ਆਪਣਾ ਟੈਚੀ।
ਆਹ ਟੈਚੀ ਅਸੀਂ ਵਾਪਸ ਲੈ ਚੱਲੇ ਆਂ।
ਪਹਿਲੀ ਵਾਰੀ।
ਪਹਿਲੀ ਵਾਰੀ ਇਹ ਜਿਹੜਾ ਟੈਚੀ ਆ, ਜਿਹੜਾ ਕੱਪੜੇ ਆਏ ਸੀ, ਇਹਨਾਂ ਲਈ ਆਏ ਸੀ।
ਹਾਂਜੀ, ਹਾਂਜੀ।
ਪਰ ਉਹਦੇ ਪਿੱਛੇ ਵੀ ਕੋਈ ਵੱਡਾ ਰੀਜ਼ਨ ਵਾ, ਜਿਸ ਕਰਕੇ ਅਸੀਂ ਵਾਪਸ ਲੈ ਚੱਲੇ ਆਂ। ਤੇ ਹੁਣ ਤਾਂ ਤੁਹਾਨੂੰ ਅਸੀਂ ਆਹ ਟੈਚੀ ਨਹੀਂ ਦੇਣਾ ਆਪਾਂ।
ਠੀਕ।
ਹਾਂਜੀ।